ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਇਤਿਹਾਸਕ ਪਰਵ ਹੈ ਇੱਕ ਤਾਂ ਅੱਜ ਦੇ ਦਿਨ ਜੱਤੋ ਦੀ ertid ਦੇ ਉੱਤੇ ਸਿੰਘਾਂ ਦਾ ਲਹੂ ਡੁੱਲਿਆ ਜਿਨ੍ਹਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਉਸ ਵਕਤ ਦੀ ਬ੍ਰਿਟਾਨੀਆ ਸਰਕਾਰ ਦੇ ਖਿਲਾਫ ਰੋਹ ਪ੍ਰਗਟ ਕੀਤਾ ਕਾਰਨ ਸੀ ਕਿ ਮਹਾਰਾਜਾ ਰਿਪ ਦਮਨ ਸਿੰਘ ਨਾਭਾ ਹਮੇਸ਼ਾ ਹੀ ਸਿੱਖ ਹੇਤਾਂ ਦੀ ਗੱਲ ਕਰਦੇ ਸੀ ਸਿੱਖ ਸਿਧਾਂਤਾਂ ਦੀ ਗੱਲ ਕਰਦੇ ਸੀ ਔਰ ਸਿੱਖ ਹੱਕਾਂ ਦੀ ਗੱਲ ਕਰਦੇ ਸੀ ਬ੍ਰਿਟਾਨੀਆਂ ਹਕੂਮਤ ਨੇ ਮਹਾਰਾਜਾ ਰਿਪ ਦਮਨ ਸਿੰਘ ਨੂੰ ਜ਼ਬਰੀ ਰਾਜ ਗੱਦੀ ਤੋਂ ਉਤਾਰ ਦਿੱਤਾ ਔਰ ਜਦੋਂ ਹੀ ਇਹ ਖਬਰ ਪਹੁੰਚੀ ਸਿੱਖਾਂ ਦੇ ਪਾਸ ਤਾਂ ਸਿੱਖ ਪੜਕੋਟੇ ਸਿੱਖਾਂ ਦੇ ਅੰਦਰ ਇੱਕ ਰੋ ਪੈਦਾ ਹੋ ਗਿਆ ਜਦੋਂ ਉਸ ਵਕਤ ਨਾਬਾ ਸਟੇਟ ਦੇ ਅਧੀਨ ਸੀ ਤਾਂ ਸਿੱਖਾਂ ਨੇ ਇੱਕ ਮਤਾ ਪਾਸ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਮਹਾਰਾਜਾ ਰੇਪਦਮਨ ਸਿੰਘ ਨੂੰ ਜ਼ਬਰੀ ਉਤਾਰਨ ਦੇ ਰੋਹ ਦੇ ਵਿੱਚ ਵਿਰੋਧ ਦੇ ਵਿੱਚ ਜਗਾ ਜਗਾ ਦੀਵਾਨ ਸਜਾਏ ਜਾਣ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣ ਔਰ ਢਾਡੀ ਸਿੰਘ ਕਵਿਸ਼ਰ ਸਿੰਘ ਅੰਗਰੇਜ਼ ਸਰਕਾਰ ਦੀ ਤੱਕੇ ਸ਼ਾਹੀ ਦਾ ਜ਼ਿਕਰ ਸਿੱਖ ਦੀਵਾਨਾ ਦੇ ਵਿੱਚ ਕਰਨ ਜਤੋ ਦੇ ਵਿੱਚ ਵੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਪਰ ਉਸ ਵਕਤ ਜੋ ਨਬਾ ਸਟੇਟ ਦੀ ਪੁਲਿਸ ਸੀ ਜੋ ਬਰਤਾਨੀਆਂ ਦੇ ਅਧੀਨ ਚੱਲਦੀ ਸੀ ਉਹਨਾਂ ਨੇ ਚੱਲਦੀ ਸ੍ਰੀ ਅਖੰਡ ਪਾਠ ਸਾਹਿਬ ਤੋਂ ਪਾਠੀ ਨੂੰ ਜਿਹੜਾ ਸੀ ਉਹ ਉਠਾ ਦਿੱਤਾ ਔਰ ਸੇਵਾਦਾਰਾਂ ਨੂੰ ਵੀ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਜਿਹੜੇ ਉਸ ਵਕਤ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਲੰਗਰ ਦੀ ਸੇਵਾ ਕਰ ਰਹੇ ਸੀ ਜਾਂ ਹੋਰ ਸੇਵਾਵਾ ਕਰ ਰਹੇ ਸੀ ਸ੍ਰੀ ਅਖੰਡ ਪਾਠ ਸਾਹਿਬ ਖੰਡਨ ਹੋ ਗਿਆ ਜਦੋਂ ਇਸ ਘਟਨਾ ਦਾ ਪਤਾ ਪੰਥ ਨੂੰ ਲੱਗਿਆ ਤੇ ਰੋ ਜਿਹੜਾ ਸੀ ਹੋਰ ਜਿਆਦਾ ਪੜਕ ਉੱਠਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਪੰਥ ਸੌ ਦੀ ਗਿਣਤੀ ਦੇ ਵਿੱਚ ਜਥੇ ਜਿਹੜੇ ਹੈ ਉਹ ਜੱਤੋਵਾਲ ਨੂੰ ਰਵਾਨਾ ਹੋਣੇ ਸ਼ੁਰੂ ਹੋ ਗਏ ਜਥੇਦਾਰ ਜਿਹੜੇ ਸਨ ਉਹਨਾਂ ਦੀ ਅਗਵਾਈ ਦੇ ਵਿੱਚ 510 ਜੱਥਾ ਜਿਹੜਾ ਚੱਲਦਾ ਸ਼ਾਂਤਮਈ ਤਰੀਕੇ ਦੇ ਨਾਲ ਤੇ ਰੋਹ ਪ੍ਰਗਟ ਕਰਨ ਦਾ ਜਿਹੜਾ ਸੀ ਉਹ ਪ੍ਰੋਗਰਾਮ ਉਹ ਲਿਖਿਆ ਇੱਕ ਜੱਥਾ ਜਦੋਂ 510 ਜੱਤੋ ਦੀ ਧਰਤੀ ਦੇ ਉੱਤੇ ਗੁਰਦੁਆਰਾ ਟੀਪੀ ਸਾਹਿਬ ਦੇ ਸਥਾਨ ਤੇ ਪਹੁੰਚਿਆ ਤਾਂ ਬਰਤਾਨੀਆਂ ਸਰਕਾਰ ਦੇ ਸ਼ਹਿ ਦੇ ਉੱਤੇ ਨਾਬਾ ਸਟੇਟ ਦੀ ਪੁਲਿਸ ਨੇ ਉਹਨਾਂ ਦੇ ਉੱਤੇ ਗੋਲੀ ਹੀ ਨਹੀਂ ਚਲਾਈ ਬਲਕਿ ਡਾਂਗਾਂ ਦੇ ਨਾਲ ਚਵੀਆਂ ਦੇ ਨਾਲ ਬਹੁਤ ਭੱਦੇ ਟੰਗ ਦੇ ਨਾਲ ਜਿਹੜਾ ਸੀ ਉਹ ਹਮਲਾ ਕੀਤਾ ਇਤਿਹਾਸ ਦੱਸਦਾ ਹੈ ਕਿ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਵਾਲੇ ਸਿੰਘਾਂ ਦੇ ਉੱਤੇ ਹਮਲਾ ਕਰਨ ਲਈ ਕੇਵਲ ਪੁਲਿਸ ਹੀ ਨਹੀਂ ਬਲਕਿ ਅੰਗਰੇਜ਼ ਪ੍ਰਸ਼ਾਸਨ ਨੇ ਪਸ਼ਾਵਰ ਤੱਕ ਤੋਂ ਜਿਹੜੇ ਗੁੰਡੇ ਬਦਮਾਸ਼ ਸੀ ਉਹ ਬੁਲਾਏ ਹੋਏ ਸਨ ਜਿਨ੍ਹਾਂ ਨੇ ਸ਼ਰਾਬੀਤੀ ਹੋਈ ਸੀ ਨਸ਼ੇ ਵਿੱਚ ਤੁੱਤ ਸਨ ਤੇ ਉਹਨਾਂ ਨੇ ਬਹੁਤ ਹੀ ਭੱਦੇ ਟੰਗ ਦੇ ਨਾਲ ਇਥੋਂ ਤੱਕ ਕਿ ਇਸਤਰੀਆਂ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਇਕ ਹੌਲਨਾਕ ਮੰਜ਼ਰ ਜਿਹੜਾ ਸੀ ਅੱਜ ਦੇ ਦਿਨ ਜੈਤੋ ਦੀ ਧਰਤੀ ਤੇ ਹੋਇਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਆਪਣੀ تفصیلی رپورٹ ਦੇ ਆਧਾਰ ਦੇ ਉੱਤੇ 300 ਤੋਂ ਵੱਧ ਜ਼ਖਮੀ ਹੋਏ ਤਕਰੀਬਨ 100 ਦੇ ਕਰੀਬ ਇਸ ਮੋਰਚੇ ਦੌਰਾਨ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ 100 ਸਾਲ ਹੋ ਗਏ ਨੇ ਅੱਜ ਇਸ ਘਟਨਾ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ 100 ਸਾਲਾ ਸ਼ਤਾਬਦੀ ਉਹਨਾਂ ਸਿੰਘਾਂ ਨੂੰ ਯਾਦ ਕਰਨ ਦੇ ਲਈ ਜੈਤੋ ਦੀ ਧਰਤੀ ਦੇ ਉੱਤੇ ਮਨਾ ਰਹੀ ਹੈ ਅੱਜ ਦੇ ਦਿਨ 100 ਸਾਲ ਪਹਿਲਾਂ ਜਿਹੜੇ ਜੱਤੂ ਦੀ ਧਰਤੀ ਦੇ ਉੱਤੇ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤ ਨੂੰ ਨਮਨ ਜਿਹੜੇ ਜ਼ਖਮੀ ਹੋਏ ਉਹਨਾਂ ਦੀ ਕੁਰਬਾਨੀ ਨੂੰ ਸਜਦਾ ਜਿਨ੍ਹਾਂ ਨੇ 7-7 ਸਾਲ ਦੀਆਂ ਜੇਲਾਂ ਕੱਟੀਆਂ ਉਹਨਾਂ ਦੇ ਸਿਰੜ ਨੂੰ ਪ੍ਰਣਾਮ ਆਓ ਜੱਤੂ ਦੀ ਧਰਤੀ ਦੇ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜਾ ਆਪਣੀ ਸਤਕਾਰ ਭੇਟ ਕਰਕੇ ਆਪਣਾ ਫਰਜ਼ ਅਦਾ ਕਰੀਏ ਕਿਉਂਕਿ ਸ਼ਹੀਦਾਂ ਨੂੰ ਯਾਦ ਰੱਖਣਾ ਸਾਡਾ ਜਿਹੜਾ ਹੈ ਉਹ ਐਮ ਫਰਜ਼ ਹੈ 21 ਫਰਵਰੀ ਅੱਜ ਦੇ ਦਿਨ ਹੀ 1921 ਨੂੰ ਜਤੋ ਦਾ ਮੋਰਚਾ 21 ਫਰਵਰੀ 1924 ਨੂੰ ਹੋਇਆ ਤੇ 21 ਫਰਵਰੀ 1921 ਨੂੰ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਵੀ ਅੱਜ ਦੇ ਦਿਨ ਹੌਲਨਾਕ ਸਾਾਕਾ ਵਾਪਰਿਆ ਨਿਰੈਣੂ ਮਹੰਤ ਦੇ ਗੁੰਡਿਆਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਪੁੱਜੇ ਹੋਏ ਸਿੰਘਾਂ ਦੇ ਜੱਥੇ ਦੇ ਉੱਤੇ ਹਮਲਾ ਕੀਤਾ ਉਸ ਹਮਲੇ ਦੇ ਵਿੱਚ ਵੀ ਬਹੁਤ ਸਾਰੇ ਬਦਮਾਸ਼ ਗੁੰਡੇ ਆਦਕ ਜਿਹੜੇ ਸੀ ਜਿਨ੍ਹਾਂ ਨੇ ਸ਼ਰਾਬ ਪੀਤੀ ਸੀ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ। ਛੋਟੇ-ਛੋਟੇ ਬੱਚਿਆਂ ਦੇ ਵੀ ਗੋਲੀਆਂ ਮਾਰੀਆਂ ਗਈਆਂ ਔਰ ਇੱਥੋਂ ਤੱਕ ਕਿ ਸਰਦਾਰ ਲਖਮਨ ਸਿੰਘ ਵਰਗੇ ਸੂਰਬੀਰ ਯੋਧਿਆਂ ਨੂੰ ਜਿਹੜਾ ਸੀ ਜੰਨ ਦੇ ਨਾਲ ਤੇਲ ਪਾ ਕੇ ਸਾੜਿਆ ਗਿਆ। ਅਸੀਂ ਜਿੱਥੇ ਅੱਜ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਉੱਥੇ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਹੋਏ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਦਿਨ ਸ਼ਹੀਦੀ ਯਾਮ ਪੀਤਾ। ਔਰ ਸਿੱਕੀ ਸਦਕ ਭਰੋਸਾ ਕੇ ਸੰਸਾ ਸੰਗ ਨਿਭਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ